ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮ ਸਨਮਾਨਯੋਗ ਗੁਰੂ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਪਹੁੰਚ ਕੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਗੁਰਮੁਖੋ, ਪ੍ਰੇਮ ਸਤਿਕਾਰ ਦੇ ਨਾਲ ਆਓ ਆਪਾਂ ਗੁਰ ਇਤਿਹਾਸ ਦੇ ਨਾਲ ਜੁੜਨਾ ਕਰੀਏ। ਇਤਿਹਾਸ ਦਾ ਪ੍ਰਕਰਨ ਹੈ ਜੋ ਉਹ ਇੱਥੇ ਚੱਲ ਰਿਹਾ ਹੈ ਕਿ ਚੰਦੂ ਦੁਸ਼ਟ ਦੀ ਚਿੱਠੀ ਮਹਾਰਾਜ ਜੀ ਨੂੰ ਪਹੁੰਚ ਚੁੱਕੀ ਹੈ। ਮਹਾਰਾਜ ਸਾਹਿਬ ਜੀ ਨੇ ਚੰਦੂ ਦੀ ਚਿੱਠੀ ਨੂੰ ਪੜ੍ਹ ਲਿਆ ਹੈ, ਸੁਣ ਲਿਆ ਹੈ ਤੇ ਉਹਦੇ ਮਨਸੂਬੇ ਨੂੰ ਜਾਣ ਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਦੂਤ ਪਹੁੰਚੇ ਹੋਏ ਹਨ, ਉਹਨਾਂ ਦੂਤਾਂ ਨੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਵੇਖਿਆ, ਪ੍ਰਤਾਪ ਵੇਖਿਆ ਤੇ ਪ੍ਰਤਾਪ ਵੇਖ ਕੇ ਡਰ ਗਏ ਨੇ। ਤੇ ਉਹ ਵੀ ਸੋਚਦੇ ਨੇ ਵੀ ਜੇ ਇਸ ਗੁਰੂ ਨੇ, ਸ਼ਮਸ਼ੇਰ ਗੁਰੂ ਨੇ, ਛਠਮ ਗੁਰੂ ਨੇ ਆਖ ਦਿੱਤਾ ਚੰਦੂ ਨੂੰ ਨਹੀਂ ਛੱਡਾਂਗੇ, ਤੇ ਦੁਨੀਆ ਦੀ ਕੋਈ ਵੀ ਤਾਕਤ ਚੰਦੂ ਨੂੰ ਬਚਾ ਨਹੀਂ ਸਕਦੀ। ਮਹਾਰਾਜ ਸਾਹਿਬ ਜੀ ਨੇ ਇਹਨਾਂ ਦੂਤਾਂ ਨੂੰ ਆਖ ਦਿੱਤਾ, ਜਾਓ ਦੂਤੋ, ਜਾ ਕੇ ਚੰਦੂ ਨੂੰ ਆਖ ਦਿਓ ਵੀ ਤੇਰਾ ਸਮਾਂ ਜਿਹੜਾ ਇਹ ਨਜ਼ਦੀਕ ਹੀ ਹੈ। ਇਹਦੇ ਤੋਂ ਬਾਅਦ ਦਰਬਾਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੂੰ ਚੰਦੂ ਦੇ ਭੇਜੇ ਹੋਏ, ਪੈਸੇ ਦੇ ਕੇ ਭੇਜੇ ਹੋਏ ਦੂਤ ਕੀ ਆਖਦੇ ਨੇ, ਆਓ ਪ੍ਰੇਮ ਦੇ ਨਾਲ ਸਰਵਣ ਕਰੀਏ। ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣ ਕਰ ਜੋਰ ਦੂਤ ਪੁਨ ਕਹੈ, ਸਦਨ ਗੁਰੂ ਨਾਨਕ ਕੋ ਅਹੈ।
ਸੁਣ ਕਰ ਦੂਤਾਂ ਨੇ ਮਹਾਰਾਜ ਸਾਹਿਬ ਜੀ ਨੂੰ ਬੰਦਨਾ ਕਰਕੇ ਆਖਿਆ ਕਿ ਸੱਚੇ ਪਾਤਸ਼ਾਹ, ਅਸੀਂ ਤਾਂ ਹਾਂ ਉਸ ਚੰਦੂ ਦੇ ਦੂਤ, ਜਿਵੇਂ ਸਾਨੂੰ ਉਹਨੇ ਕਹਿ ਕੇ ਭੇਜਿਆ ਹੈ ਅਸੀਂ ਤੇ ਆਪ ਜੀ ਨੂੰ ਇਹੀ ਬਚਨ ਕਰਦੇ ਹਾਂ। ਫਿਰ ਇੱਕ ਦੂਤ ਕਹਿੰਦਾ, ਮਹਾਰਾਜ ਉਹਨੇ ਤੇ ਜੋ ਕਹਿ ਕੇ ਭੇਜਿਆ ਉਹ ਭੇਜਿਆ ਹੀ ਹੈ। ਚਲਾਕੀ ਕਰਕੇ ਇੱਕ ਕਹਿੰਦਾ ਨਾ, ਮਹਾਰਾਜ ਜੀ ਆਪ ਜੀ ਨੂੰ ਮੈਂ ਕਹਿੰਦਾ ਹਾਂ ਕਿ ਸੱਚੇ ਪਾਤਸ਼ਾਹ ਇਸ ਵੈਰ ਨੂੰ ਤਿਆਗ ਦਿਓ, ਦੋਨਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਹੋ ਸਕਦੀ ਹੈ, ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ।
ਮਹਾਰਾਜ ਸਾਹਿਬ ਜੀ ਨੂੰ ਕਹਿੰਦਾ, ਸਤਿਗੁਰੂ, ਸਦਨ ਗੁਰੂ ਨਾਨਕ ਕੋ ਅਹੈ, ਸੁਨ ਕਰ ਜੋਰ ਦੂਤ ਪੁਨ ਕਹੈ। ਮਹਾਰਾਜ ਜੀ ਨੂੰ ਕਹਿੰਦਾ, ਮਹਾਰਾਜ, ਇਹ ਗੁਰੂ ਨਾਨਕ ਦਾ ਦਰ ਹੈ, ਇੱਥੋਂ ਤੁਸੀਂ ਉਹਨੂੰ ਬਖਸ਼ ਦਿਓ, ਇੱਥੋਂ ਤੇ ਬੜੇ ਵੱਡੇ ਵੱਡੇ ਬਖਸ਼ੇ ਜਾਂਦੇ ਨੇ। ਤੇ ਮਹਾਰਾਜ ਸਾਹਿਬ ਜੀ ਨੇ ਇਹ ਸੰਗਤ ਨੂੰ ਸਵਾਲ ਕੀਤਾ। ਮਹਾਰਾਜ ਕਹਿੰਦੇ, ਜੋ ਭਾਈ ਚੰਦੂ ਨੇ ਕੀਤਾ ਹੈ, ਕੀ ਇਹ ਬਖਸ਼ਣ ਯੋਗ ਹੈ? ਤੇ ਸਾਧ ਸੰਗਤ ਨੇ ਨਾ ਆਖਿਆ। ਜਦੋਂ ਮਹਾਰਾਜ ਜੀ ਨੇ ਬਚਨ ਕੀਤੇ, ਕਹਿੰਦੇ, ਨਹੀਂ ਦੂਤੋ, ਇਸ ਤਰ੍ਹਾਂ ਨਹੀਂ ਹੋ ਸਕਦਾ।
ਕਰਹੁ ਛਿਮਾ ਸੰਬੰਧ ਬਣਾਵਹੁ, ਬਣਹਿ ਹੀਨ ਜਿਸ ਦੁਹਿਤਾ ਲਿਆਵਹੁ।
ਇਹ ਕਹਿੰਦੇ ਜੀ, ਚੰਦੂ ਦੀ ਕੁੜੀ ਨੂੰ, ਧੀ ਨੂੰ ਵਿਆਹ ਲਵੋ, ਉਹਦੇ ਨਾਲ ਸੰਬੰਧ ਬਣਾ ਲਵੋ ਤੇ ਆਪ ਜੀ ਦਾ ਵੀ ਤੇ ਉਹ ਦੂਸਰੇ ਪਾਸੇ ਚੰਦੂ ਦਾ ਵੀ ਨੁਕਸਾਨ ਬਹੁਤਾ ਨਹੀਂ ਹੋਵੇਗਾ।
ਕਰ ਜੋਰਹਿ ਅਰ ਸੀਸ ਨਿਵਾਵੈ, ਰਹੈ ਅਧੀਨ ਸੋ ਸੇਵ ਕਮਾਵੈ।
ਇਹ ਜਿਹੜੇ ਦੂਤ ਭੇਜੇ ਹੋਏ ਨਾ, ਇਹ ਗੱਲਾਂ ਦਾ ਵਲ ਫੇਰ ਬਹੁਤ ਜਾਣਦੇ ਨੇ, ਤਾਂ ਹੀ ਤੇ ਚੰਦੂ ਨੇ ਇਕੱਠੇ ਕਰਕੇ ਭੇਜੇ ਨੇ। ਇਹ ਇੱਕ ਆਂਹਦਾ ਜੀ ਉਹਨਾਂ ਦੇ ਵਿੱਚੋਂ, ਕਰ ਜੋਰੈ ਅਰ ਸੀਸ ਨਿਵਾਵੈ। ਕਹਿੰਦੇ ਮਹਾਰਾਜ, ਉਹੀ ਜਿਹੜਾ ਆਪ ਜੀ ਦੇ ਪਿਤਾ ਦਾ ਕਾਤਲ ਚੰਦੂ ਹੈ ਨਾ, ਜੇ ਤੁਸੀਂ ਉਹਦੀ ਧੀ ਨੂੰ ਵਿਆਹ ਲਓਗੇ, ਤੁਹਾਡੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਹੋਇਆ ਕਰੇਗਾ ਤੇ ਸੀਸ ਨਿਵਾਇਆ ਕਰੇਗਾ, ਆਪਦੇ ਆਪ ਨੂੰ ਤੁਹਾਡਾ ਗੁਲਾਮ ਸਮਝੇਗਾ।
ਜਿਸ ਹਿਤ ਏਤਿਕ ਬਦਿਓ ਬਿਰੋਧੇ, ਦੁਹ ਦਿਸ਼ ਮੈਂ ਅਤਿਸ਼ੈ ਚਿਤ ਕਰੋਧੇ।
ਕਹਿੰਦੇ ਜੀ, ਇਸ ਤਰ੍ਹਾਂ ਤੇ ਜੇ ਤੁਸੀਂ ਲੜਾਈ ਕਰੋਗੇ ਨਾ, ਯੁੱਧ ਮਚਾਵੋਗੇ ਨਾ, ਫਿਰ ਤੇ ਦੋਨੇ ਦੇਸ਼ਾਂ ਦੇ ਵਿੱਚ ਵੱਡੀ ਲੜਾਈ ਸ਼ੁਰੂ ਹੋ ਜਾਏਗੀ, ਵਿਰੋਧ ਸ਼ੁਰੂ ਹੋ ਜਾਏਗਾ, ਚਿੱਤ ਦੇ ਵਿੱਚ ਵੀ ਕ੍ਰੋਧ ਸ਼ੁਰੂ ਹੋ ਜਾਏਗਾ।
ਸੋ ਤੁਮ ਵਿਆਹੁ ਲੇਹੁਗੇ ਜਬੈ, ਮਿਟੈ ਕਲੇਸ਼ ਤੁਰਤ ਹੀ ਤਬੈ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਫੇਰ ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਸਾਹਿਬ ਜੀ ਨੂੰ ਕਹਿੰਦੇ, ਮਹਾਰਾਜ, ਜਦੋਂ ਤੁਸੀਂ ਆਪਣੀ ਇਹ ਮਹਾਰਾਜ ਉਹ ਚੰਦੂ ਦੀ ਧੀ ਨੂੰ ਵਿਆਹ ਲਓਗੇ ਨਾ, ਉਸੇ ਵੇਲੇ ਵੈਰ ਵਿਰੋਧਤਾ ਸਭ ਕੁਝ ਖਤਮ ਹੋ ਜਾਏਗਾ। ਫਿਰ ਅੱਗੇ ਮਹਾਰਾਜ ਸਾਹਿਬ ਜੀ ਕੀ ਆਖਦੇ ਹਨ?
ਸੁਣਤ ਗੁਰੂ ਬੋਲੇ ਧਰ ਕ੍ਰੋਧੰ, ਇਹ ਤੁਮ ਕਹਾਂ ਕਹਿਤ ਬਿਨ ਬੋਧੰ।
ਮਹਾਰਾਜ ਸੱਚੇ ਪਾਤਸ਼ਾਹ ਜੀ ਕ੍ਰੋਧ ਦੇ ਵਿੱਚ ਆਏ, ਵੀਰ ਰਸ ਦੇ ਵਿੱਚ ਆਏ। ਵੀਰ ਰਸ ਦੇ ਵਿੱਚ ਆਣ ਕੇ ਮਹਾਰਾਜ ਸਾਹਿਬ ਕਹਿੰਦੇ, ਓਏ ਦੂਤੋ, ਕੀ ਆਖਦੇ ਪਏ ਹੋ? ਤੁਹਾਨੂੰ ਪਤਾ ਨਹੀਂ ਲੱਗਦਾ, ਇਹ ਧੰਨ ਗੁਰੂ ਨਾਨਕ ਦਾ ਦਰਬਾਰ ਹੈ। ਇੱਥੇ ਕਰਨ ਵਾਲਾ ਸਿਰਫ ਔਰ ਸਿਰਫ ਗੁਰੂ ਨਾਨਕ ਤੇ ਗੁਰੂ ਨਾਨਕ ਦੀ ਸੰਗਤ ਹੈ। ਹੋਰ ਕੋਈ ਆਣ ਕੇ ਇੱਥੇ ਸਵਾਲ ਜਵਾਬ ਨਹੀਂ ਕਰ ਸਕਦਾ, ਹੋਰ ਕੋਈ ਆਣ ਕੇ ਇੱਥੇ ਹੁਕਮ ਨਹੀਂ ਚਲਾ ਸਕਦਾ। ਇੱਥੇ ਜਾਂ ਤੇ ਹੁਕਮ ਧੰਨ ਗੁਰੂ ਨਾਨਕ ਦਾ ਤੇ ਜਾਂ ਹੁਕਮ ਸੰਗਤ ਦਾ ਚੱਲੇਗਾ। ਮਹਾਰਾਜ ਕਹਿੰਦੇ, ਨਹੀਂ ਦੂਤੋ, ਇਸ ਤਰ੍ਹਾਂ ਨਹੀਂ ਹੋ ਸਕਦਾ। ਕ੍ਰੋਧ ਦੇ ਵਿੱਚ ਆਣ ਕੇ ਮਹਾਰਾਜ ਵੀਰ ਰਸ ਦੇ ਵਿੱਚ ਆਣ ਕੇ ਇਹਨਾਂ ਵੱਲ ਤੱਕਿਆ, ਘੂਰੀ ਜਿਹੀ ਵੱਟੀ ਹੈ ਤੇ ਇਹ ਬਹੁਤ ਜ਼ਿਆਦਾ ਡਰਨ ਲੱਗ ਗਏ ਹਨ।
ਚੰਦ ਕੁਟੰਬ ਕੁਮੁਦ ਸਮੁਦਾਏ, ਗੁਰ ਸੂਰਜ ਸਭ ਕੋ ਮੁਰਝਾਏ।
ਮਹਾਰਾਜ ਸਾਹਿਬ ਜੀ ਕਹਿੰਦੇ, ਇਸ ਦਰ ਤੇ ਆਣ ਕੇ ਹੁਕਮ ਚਲਾਓਗੇ ਤੇ ਆਪਣੀ ਪੱਤ ਵੀ ਗਵਾਓਗੇ ਤੇ ਆਪਣਾ ਤਨ ਵੀ ਗਵਾਓਗੇ। ਗੁਰੂ ਨਾਨਕ ਦੇ ਦਰਬਾਰ ਤੇ ਆਣ ਕੇ ਹੁਕਮ ਨਹੀਂ ਚਲਾਇਆ ਜਾ ਸਕਦਾ, ਬੇਨਤੀ ਕੀਤੀ ਜਾ ਸਕਦੀ ਹੈ ਤੇ ਤੁਸੀਂ ਹੁਕਮਾਂ ਵਾਲੀਆਂ ਗੱਲਾਂ ਕਰਦੇ ਹੋ। ਮਹਾਰਾਜ ਸਾਹਿਬ ਕਹਿੰਦੇ, ਅਸੀਂ ਤੇ ਚੰਦੂ ਦੇ ਸਾਰੇ ਦੇ ਸਾਰੇ ਪਰਿਵਾਰ ਨੂੰ, ਜਿਹੜੇ ਜਿਹੜੇ ਰਾਜੇ, ਜਿਹੜੇ ਜਿਹੜੇ ਲੋਕਾਂ ਨੇ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ, ਉਸ ਸਾਰੇ ਪਰਿਵਾਰ ਨੂੰ ਹੀ ਮਾਰ ਦੇਣਾ ਹੈ, ਉਹਨੂੰ ਛੱਡਣਾ ਨਹੀਂ ਹੈ।
ਜੇ ਅਰਬਿੰਦ ਬਣਾਵਹੁ ਤਿਨੈ, ਗੁਰ ਤੁਖਾਰ ਦੁਖਦਾਇਕ ਬਨੈ।
ਮਹਾਰਾਜ ਸਾਹਿਬ ਕਹਿੰਦੇ, ਜੇਕਰ ਸਾਰੀ ਦੁਨੀਆ ਇੱਧਰ ਦੀ ਉੱਧਰ ਹੋ ਜਾਏ ਨਾ, ਤੇ ਚੰਦੂ ਨੂੰ ਫੇਰ ਵੀ ਕੋਈ ਬਚਾ ਨਹੀਂ ਸਕਦਾ।
ਜਾਵਤ ਚੰਦੂ ਕੇ ਤਨ ਪ੍ਰਾਣ, ਹਮਹਿ ਨ ਛਾਤੀ ਹੋਵਤ ਆਣ।
ਮਹਾਰਾਜ ਕਹਿੰਦੇ, ਜਿੰਨਾ ਸਮਾਂ ਚੰਦੂ ਦੀ ਜਾਨ ਨਹੀਂ ਨਾ ਅਸੀਂ ਲੈ ਲੈਂਦੇ, ਓਨਾ ਸਮਾਂ ਸਾਨੂੰ ਸ਼ਾਂਤੀ ਨਹੀਂ ਆ ਸਕਦੀ।
ਰੁਚ ਸੋ ਖਾਣ ਨ ਪਾਣ ਨ ਸੋਵਣ, ਨਹਿ ਸੋਹਤ ਚਿੰਤਾ ਚਿਤ ਖੋਵਣ।
ਮਹਾਰਾਜ ਸਾਹਿਬ ਕਹਿੰਦੇ, ਦੇਖੋ ਦੂਤੋ, ਭਲਾ ਤੇ ਮੈਂ ਦੋਨਾਂ ਧਿਰਾਂ ਦਾ ਕਰਨਾ ਚਾਹੁੰਦਾ। ਸਾਹਿਬ ਜੀ ਕਹਿੰਦੇ, ਭਲਾ ਦੋਨਾਂ ਧਿਰਾਂ ਦਾ ਕਰਨਾ ਚਾਹੁੰਦਾ। ਤੇ ਇਹ ਦੂਤ ਕਹਿੰਦੇ, ਜੀ ਕਿਸ ਤਰ੍ਹਾਂ ਕਰਨਾ ਚਾਹੁੰਦੇ ਹੋ? ਮਹਾਰਾਜ ਸਾਹਿਬ ਕਹਿੰਦੇ, ਨਾ ਤੇ ਮੈਨੂੰ ਨੀਂਦ ਆਉਂਦੀ ਹੈ, ਮੈਨੂੰ ਐ ਆ ਵੀ ਮੈਂ ਚੰਦੂ ਨੂੰ ਮਾਰ ਦੇਵਾਂ, ਤੇ ਨਾ ਚੰਦੂ ਨੂੰ ਨੀਂਦ ਆਉਂਦੀ ਹੈ, ਚੰਦੂ ਨੂੰ ਐ ਆ ਵੀ ਗੁਰੂ ਸਾਹਿਬ ਛੇਤੀ ਆ ਕੇ ਮੈਨੂੰ ਮਾਰ ਦੇਣਗੇ। ਮੈਂ ਦੋਨਾਂ ਧਿਰਾਂ ਦਾ ਭਲਾ ਕਰਾਂਗਾ, ਮੈਂ ਚੰਦੂ ਨੂੰ ਮਾਰ ਦੇਵਾਂਗਾ।
ਜੇ ਕਰ ਪਸ਼ਚਮ ਸੂਰਜ ਉਦੇ, ਅਗਨ ਚੰਦਰਮਾ ਸ਼ਰਵੈ ਜੇ ਕਦੇ।
ਮਹਾਰਾਜ ਸਾਹਿਬ ਕਹਿੰਦੇ, ਜੇਕਰ ਸੂਰਜ ਪੱਛਮ ਦੇ ਵਿੱਚੋਂ, ਜਿੱਧਰੋਂ ਸੂਰਜ ਨਿਕਲਦਾ ਨਾ, ਜੇ ਉਹਦੇ ਉਲਟ ਪਾਸਿਓਂ ਨਿਕਲ ਆਵੇ ਤੇ ਚੰਦਰਮਾ ਰਾਤ ਵੇਲੇ ਅੱਗ ਸਿੱਟਣ ਲੱਗ ਜਾਵੇ।
ਪੰਖ ਲਗਾਏ ਮੇਰ ਉੱਡ ਜਾਵੈ, ਥਿਰਾ ਅਥਿਰਾ ਸਮੁੰਦ ਸੁਕਾਵੈ।
ਮਹਾਰਾਜ ਸਾਹਿਬ ਕਹਿੰਦੇ, ਸਮੁੰਦਰ ਸੁੱਕ ਜਾਣ, ਪਰਬਤ ਪਹਾੜ ਲਾ ਕੇ, ਪਰਬਤ ਪਹਾੜ ਹਨ ਜਿਹੜੇ, ਇਹ ਖੰਭ ਲਾ ਕੇ ਉੱਡ ਜਾਣ, ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਪਰ ਚੰਦੂ ਦੀ ਮੌਤ ਨਿਸ਼ਚਿਤ ਹੈ। ਚੰਦੂ ਮੇਰੇ ਹੱਥੋਂ ਨਹੀਂ ਬਚ ਸਕਦਾ।
ਇਤਿਆਦਿਕ ਸਭ ਹੋਏ ਵਿਪਰੀਤ, ਤਉ ਨ ਬਹਾ ਕਰੈ ਕਿਸ ਰੀਤ।
ਮਹਾਰਾਜ ਸਾਹਿਬ ਕਹਿੰਦੇ, ਫਿਰ ਪਹਿਲਾਂ ਤੇ ਚੰਦੂ ਦੀ ਮੌਤ, ਫਿਰ ਮਹਾਰਾਜ ਕਹਿੰਦੇ, ਤੁਸੀਂ ਨਾਤਾ ਜੋੜਨ ਦੇ ਲਈ ਆਏ ਹੋ ਨਾ, ਸਾਡੇ ਪਿਤਾ ਜੀ ਨੇ ਨਹੀਂ ਜੋੜਿਆ, ਸੰਗਤ ਨੇ ਨਾਤਾ ਨਹੀਂ ਜੋੜਿਆ। ਮਹਾਰਾਜ ਕਹਿੰਦੇ, ਇਤਿਆਦਿਕ ਸਭ ਹੋਏ ਵਿਪਰੀਤ, ਸਾਰੀ ਦੁਨੀਆ ਇੱਕ ਪਾਸੇ ਹੋ ਜਾਵੇ, ਸਾਰੀ ਦੁਨੀਆ ਇੱਕ ਪਾਸੇ ਹੋ ਕੇ ਮੈਨੂੰ ਆਖੇ ਵਿਆਹ ਕਰ ਲਵੋ, ਤਾਂ ਵੀ ਮੈਂ ਉਸ ਚੰਦੂ ਦੀ ਲੜਕੀ ਦੇ ਨਾਲ ਵਿਆਹ ਨਹੀਂ ਕਰਾਂਗਾ। ਸਾਹਿਬ ਕਹਿੰਦੇ, ਸਾਰੀ ਦੁਨੀਆ, ਸਾਰੀ ਧਰਤੀ ਉਲਟ ਹੋ ਜਾਵੇ ਤੇ ਤਾਂ ਵੀ ਮੈਂ ਉਹਦੀ ਲੜਕੀ ਦੇ ਨਾਲ ਵਿਆਹ ਨਹੀਂ ਕਰਾਂਗਾ।
ਜਿਸਨੇ ਪਿਤਾ ਹਤਿਓ ਬਿਨ ਤਰਾਸ, ਮੈਂ ਚਾਹੂੰ ਤਿਸ ਕਰਨ ਬਿਨਾਸ਼।
ਮਹਾਰਾਜ ਸਾਹਿਬ ਕਹਿੰਦੇ, ਜਿਹਨੇ ਮੇਰੇ ਪਿਤਾ ਜੀ ਨੂੰ, ਉਹਨਾਂ ਦੇ ਪ੍ਰਾਣਾਂ ਨੂੰ ਲੈ ਲਿਆ, ਸ਼ਹੀਦ ਕਰਾ ਦਿੱਤਾ, ਤੇ ਸੰਗਤ ਜਿਹਨੂੰ ਕਬੂਲ ਨਹੀਂ ਕਰਦੀ, ਅਸੀਂ ਉਹਨਾਂ ਦਾ ਰਿਸ਼ਤਾ ਕਿਵੇਂ ਲੈ ਸਕਦੇ ਹਾਂ? ਨਹੀਂ ਲੈ ਸਕਦੇ। ਮਹਾਰਾਜ ਸਾਹਿਬ ਕਹਿੰਦੇ, ਇਹ ਗੱਲ ਹਰਗਿਜ਼ ਨਹੀਂ ਹੋ ਸਕਦੀ।
ਤਿਸ ਸੋ ਕਹੋ ਕੈਸੋ ਸੰਬੰਧ, ਹਤਨੋ ਬਣੈ ਤਾਹਿ ਮਤ ਅੰਧ।
ਮਹਾਰਾਜ ਸਾਹਿਬ ਕਹਿੰਦੇ, ਮਾੜੀ ਬੁੱਧੀ ਵਾਲਿਆਂ ਨਾਲ ਸਾਡਾ ਕੋਈ ਸੰਬੰਧ ਨਹੀਂ। ਦੇਖੋ, ਗੁਰਮੁਖਾਂ ਦਾ, ਭਜਨ ਬੰਦਗੀ ਕਰਨ ਵਾਲਿਆਂ ਦਾ ਮਾੜੀ ਮੱਤ ਵਾਲੇ ਨਾਲ ਕੋਈ ਸੰਬੰਧ ਨਹੀਂ, ਉਹਨਾਂ ਦਾ ਸਿਮਰਨ ਵਾਲਿਆਂ ਨਾਲ ਹੀ ਸੰਬੰਧ ਹੈ। ਸਾਹਿਬ ਕਹਿੰਦੇ, ਨਹੀਂ ਭਾਈ, ਸਾਡਾ ਉਸ ਪਰਿਵਾਰ ਦੇ ਨਾਲ ਕੋਈ ਸੰਬੰਧ ਨਹੀਂ ਹੈ। ਅਸੀਂ ਮੱਤ ਮੰਦੀਆਂ ਦੇ ਘਰ ਨਾ ਵਿਆਹ ਕਰਾਂਗੇ ਤੇ ਨਾ ਸਾਰੇ ਸਿੱਖਾਂ ਨੂੰ ਬਚਨ ਕੀਤਾ, ਨਾ ਆਪਣੀਆਂ ਲੜਕੀਆਂ ਧੀਆਂ ਨੂੰ ਵਿਆਹਾਵਾਂਗੇ।
ਬਹੁਰ ਨ ਐਸੀ ਬਾਤ ਸੁਨਾਵੋ, ਪਤ ਸਮੇਤ ਨਿਕੇਤ ਸਿਧਾਵੋ।
ਮਹਾਰਾਜ ਸਾਹਿਬ ਬੀਰ ਰਸ ਵਿੱਚ ਆਣ ਕੇ ਮਹਾਰਾਜ ਕਹਿੰਦੇ ਨਾ, ਇਸ ਤੋਂ ਅੱਗੇ ਚੰਦੂ ਦੀ ਕੋਈ ਗੱਲ ਨਾ ਕਰਿਆ ਜੇ। ਮਹਾਰਾਜ ਸਾਹਿਬ ਕਹਿੰਦੇ, ਜੇਕਰ ਗੱਲ ਕਰੋਗੇ, ਜੇ ਆਪਣਾ ਪੱਖ ਰੱਖੋਗੇ ਤੇ ਆਪਦੀ ਇੱਜ਼ਤ ਅਤੇ ਜਾਨ ਤੋਂ ਹੱਥ ਧੋ ਬੈਠੋਗੇ। ਸਾਹਿਬ ਕਹਿੰਦੇ, ਤੁਸੀਂ ਹੋ ਦੂਤ ਤੇ ਦੂਤਾਂ ਦੇ ਵਾਂਗ ਬਚਨ ਕਰੋ ਤੇ ਇੱਜ਼ਤ ਸਹਿਤ ਆਪਣੇ ਘਰ ਚਲੇ ਜਾਵੋ।
ਹਮ ਦਿਸ਼ ਤੇ ਕਹਿ ਦੇਹੁ ਸੰਦੇਸ਼ਾ, ਪਹੁੰਚੋ ਤੁਵ ਢਿਗ ਅਧਿਕ ਕਲੇਸ਼ਾ।
ਮਹਾਰਾਜ ਸਾਹਿਬ ਕਹਿੰਦੇ, ਸਾਡਾ ਸੁਨੇਹਾ ਲੈ ਕੇ ਜਾਓ, ਜਾ ਕੇ ਚੰਦੂ ਨੂੰ ਸੁਣਾ ਦਿਓ, ਆਪਣੇ ਸ਼ਾਹ ਨੂੰ ਸੁਣਾ ਦਿਓ ਤੇ ਉਹਨੂੰ ਆਖੋ ਵੀ ਤੁਹਾਡੇ ਕੋਲ ਹੁਣ ਤੇ ਸੁਨੇਹਾ ਭੇਜਿਆ ਹੈ, ਥੋੜ੍ਹੇ ਕੁ ਸਮੇਂ ਦੇ ਵਿੱਚ, ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਮਹਾਰਾਜ ਸਾਹਿਬ ਵੀ ਆ ਰਹੇ ਹਨ।
ਅਪਦਾ ਪਰੈ ਆਣ ਅਬ ਐਸੇ, ਜਤਨ ਅਣਕ ਤੇ ਮਿਟੇ ਨ ਕੈਸੇ।
ਮਹਾਰਾਜ ਸਾਹਿਬ ਕਹਿੰਦੇ, ਤੇਰੇ ਤੇ ਹੁਣ ਇੰਨੀ ਵੱਡੀ ਆਪਦਾ ਆ ਚੁੱਕੀ ਹੈ, ਕੋਈ ਕਾਰਨ ਬਣ ਜਾਵੇ, ਇਹ ਆਪਦਾ ਮਿਟ ਨਹੀਂ ਸਕਦੀ।
ਜਾਨ ਦੂਤ ਤੁਮ ਕੋ ਅਬ ਤਜਹਿ, ਨਾਹਿ ਤ ਪਕਰ ਸਾਸ ਨਾ ਸਜੈ।
ਮਹਾਰਾਜ ਸਾਹਿਬ ਕਹਿੰਦੇ, ਤੁਹਾਨੂੰ ਦੂਤ ਜਾਣ ਕੇ ਮੈਂ ਛੱਡ ਰਿਹਾ, ਜੇਕਰ ਤੁਸੀਂ ਦੂਤ ਨਾ ਨਾ ਹੁੰਦੇ ਤੇ ਤੁਹਾਡੀ ਪ੍ਰਾਣ ਇੱਥੇ ਹੀ, ਮੈਂ ਗਲ ਇੱਥੇ ਹੀ ਵੱਢ ਕੇ ਸੁੱਟ ਦੇਣਾ ਸੀ।
ਜਿਸ ਤੇ ਮੂੜਮਤੀ ਸੋ ਜਾਣੈ, ਕੇਤਿਕ ਦਿਨ ਮਹਿ ਪ੍ਰਾਨਨ ਹਾਨੈ।
ਮਹਾਰਾਜ ਸਾਹਿਬ ਕਹਿੰਦੇ, ਜਿਸ ਮੂੜ ਮੱਤ, ਮੰਦੀ ਮੱਤ ਵਾਲੇ ਨੂੰ ਤੁਸੀਂ ਬਚਾਉਣਾ ਚਾਹੁੰਦੇ ਹੋ ਨਾ, ਮੈਂ ਸਾਹ ਨਹੀਂ ਲੈ ਰਿਹਾ, ਉਹਨੂੰ ਤੇ ਮੈਂ ਵੱਢ ਕੇ ਛੱਡਾਂਗਾ, ਮਾਰ ਕੇ ਛੱਡਾਂਗਾ।
ਇਮ ਕਹਿ ਕਰ ਤਿਨ ਕੋ ਅਪਮਾਨਾ, ਦੇ ਉਠਾਏ ਕਠੋਰ ਬਖਾਨਾ।
ਮਹਾਰਾਜ ਸਾਹਿਬ ਜੀ ਨੇ ਇਸ ਤਰ੍ਹਾਂ ਆਖ ਕੇ ਇਹਨਾਂ ਨੂੰ ਤੋਰ ਦਿੱਤਾ ਹੈ।
ਝੂਰਤ ਨਿਜ ਡੇਰੇ ਕਹੁ ਆਏ, ਨਹਿ ਕੁਛ ਕਹਿਓ ਗਇਓ ਸੁ ਲਜਾਏ।
ਡਰਦੇ ਹੋਏ ਤੇ ਝੂਰਦੇ ਹੋਏ ਚਿੰਤਾ ਦੇ ਵਿੱਚ ਆਪੋ ਆਪਣੇ ਡੇਰੇ ਦੇ ਵਿੱਚ ਆ ਬੈਠੇ, ਜਿੱਥੇ ਇਹਨਾਂ ਨੇ ਗੁਰੂ ਕੀ ਨਗਰੀ ਤੋਂ ਥੋੜ੍ਹੀ ਕੁ ਦੂਰ ਡੇਰਾ ਲਾਇਆ ਸੀ ਨਾ ਆਪਦਾ ਆਣ ਕੇ, ਉੱਥੇ ਆਣ ਕੇ ਬੈਠ ਗਏ ਤੇ ਕੱਲ੍ਹ ਨੂੰ ਇਹਨਾਂ ਨੇ ਜਾਣਾ ਹੈ। ਅੱਜ ਦੀ ਰਾਤ ਇੱਥੇ ਰਹਿਣਗੇ ਤੇ ਕੱਲ੍ਹ ਨੂੰ ਇਹਨਾਂ ਨੇ ਜਾਣਾ ਹੈ।
ਬਸੇ ਨਿਸਾ ਇਕ ਡਰਪਤ ਰਹੇ, ਹਮਹੁ ਆਨ ਕੋ ਲੇਹ ਨ ਗਹੇ।
ਜਦੋਂ ਮਹਾਰਾਜ ਸਾਹਿਬ ਜੀ ਦੇ ਕੋਲੋਂ ਆਏ ਨਾ, ਡਰ ਕੇ ਆਏ ਬਹੁਤ ਜ਼ਿਆਦਾ, ਤੇ ਡੇਰੇ ਦੇ ਵਿੱਚ ਪਿਆਂ ਨੂੰ ਵੀ ਡਰ ਲੱਗੀ ਗਿਆ। ਜਿੱਥੇ ਇਹਨਾਂ ਨੇ ਤੰਬੂ ਲਾਏ, ਉੱਥੇ ਪਿਆਂ ਨੂੰ ਵੀ ਡਰ ਲੱਗੀ ਗਿਆ ਵੀ ਕੋਈ ਨਾ ਕੋਈ ਸਿੱਖ ਆਣ ਕੇ ਕਿਤੇ ਸਾਨੂੰ ਮਾਰ ਨਾ ਦੇਵੇ, ਕੋਈ ਨਾ ਕੋਈ ਸਿੱਖ ਆਣ ਕੇ ਕਿਤੇ ਸਾਨੂੰ ਲੈ ਨਾ ਜਾਵੇ, ਵੀ ਅਸੀਂ ਚੰਦੂ ਦੇ ਦੂਤ ਬਣ ਕੇ ਆਏ ਆ ਤੇ ਸਿੱਖਾਂ ਦੇ ਵਿੱਚ ਚੰਦੂ ਦੇ ਖਿਲਾਫ ਬਹੁਤ ਜ਼ਿਆਦਾ ਵਿਰੋਧ ਹੈ, ਕ੍ਰੋਧ ਹੈ।
ਤਰਾਸਤ ਨਹੀਂ ਸੁਪਤ ਸੁਖ ਸੰਗਾ, ਭਈ ਪ੍ਰਭਾਤ ਚੜੇ ਤਿਸ ਢੰਗਾ।
ਡਰਦਿਆਂ ਡਰਾਉਂਦਿਆਂ ਨੇ ਅੰਮ੍ਰਿਤ ਵੇਲਾ ਹੋਇਆ, ਸੁਬਹ ਵੇਲੇ ਉੱਠੇ ਨੇ, ਖਾਣ ਪਾਣ ਇਸ਼ਨਾਨ ਕੀਤਾ ਹੈ ਤੇ ਚੰਦੂ ਵੱਲ ਨੂੰ ਚੱਲ ਪਏ ਹਨ।
ਸਗਰੋ ਪੰਥ ਲੰਘ ਕੇ ਦਿੱਲੀ ਪ੍ਰਵੇਸ਼ੈ ਆਏ।
ਮਹਾਰਾਜ ਸਤਿਗੁਰੂ ਪਾਤਸ਼ਾਹ ਜੀ ਕੋਲੋਂ ਆਣ ਕੇ ਡੇਰੇ ਲਾਏ। ਡੇਰਿਆਂ ਤੋਂ ਬਾਅਦ ਇਹ ਦਿੱਲੀ ਵੱਲ ਨੂੰ ਜਾ ਰਹੇ ਹਨ।
ਚੰਦੂ ਪਾਪੀ ਸੋ ਮਿਲੇ, ਸਗਲ ਪ੍ਰਸੰਗ ਸੁਨਾਏ।
ਚੰਦੂ ਪਾਪੀ ਦੇ ਕੋਲ ਪਹੁੰਚ ਗਏ ਹਨ। ਅੰਮ੍ਰਿਤਸਰ ਅਤੇ ਦਿੱਲੀ ਦਾ ਜਿਹੜਾ ਰਸਤਾ ਸੀ, ਉਹ ਬਹੁਤ ਲਮੇਰਾ ਸੀ। ਇਹ ਪੰਧ ਨੂੰ ਆਪਣੇ ਨੂੰ ਰਸਤੇ ਨੂੰ ਲੰਘ ਲੰਘ ਕੇ ਚੰਦੂ ਦੇ ਪਾਸ ਪਹੁੰਚ ਚੁੱਕੇ ਹਨ।
ਮਹਾ ਦੁਸ਼ਟ ਮਤ ਪਾਤਕੀ, ਸੁਣਤ ਭਇਓ ਦੁਖ ਪਾਏ।
ਮਹਾਰਾਜ ਸਾਹਿਬ ਜੀ ਦੀਆਂ ਗੱਲਾਂ ਸੁਣਾਉਣ ਲੱਗੇ। ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਇਹਨਾਂ ਨੇ ਸਮਾਪਤੀ ਤੱਕ ਸਾਰੀਆਂ ਗੱਲਾਂ ਸੁਣਾਈਆਂ। ਦੇਖੋ, ਗੁਰੂ ਸਾਹਿਬ ਜੀ ਦੀ ਉਪਮਾ ਵੀ ਦੱਸੀ, ਮਹਾਰਾਜ ਜੀ ਦਾ ਇਹ ਵੀ ਦੱਸਿਆ ਵੀ ਕਿੰਨੀਆਂ ਫੌਜਾਂ ਨੇ, ਕਿਵੇਂ ਮਹਾਰਾਜ ਤਖਤ ਤੇ ਬਹਿੰਦੇ ਨੇ, ਤੇ ਇਧਰੋਂ ਦੁਸ਼ਟ ਚੰਦੂ ਉਵੇਂ ਉਵੇਂ ਮਨ ਦੇ ਵਿੱਚ ਨਾ ਇੱਕ ਤਸਵੀਰ ਬਣਾ ਰਿਹਾ ਵੀ ਐਂ ਬੈਠਾ ਹੋਊਗਾ ਗੁਰੂ ਸੱਚਾ ਪਾਤਸ਼ਾਹ, ਐਂ ਬੈਠਾ ਹੋਊ। ਅਸੀਂ ਇਤਿਹਾਸ ਸੁਣਦੇ ਹਾਂ ਤੇ ਸਾਡੇ ਵੀ ਮਨ 'ਚ ਇੱਕ ਤਸਵੀਰ ਜਿਹੀ ਬਣਦੀ ਹੈ ਵੀ ਉਸ ਵੇਲੇ ਮਹਾਰਾਜ ਇੱਥੇ ਜੇ ਬੈਠੇ ਹੋਣਗੇ, ਸਾਹਮਣੇ ਵੈਰੀ ਖੜਾ ਹੋਏਗਾ, ਐਵੇਂ ਜੇ ਕੋਈ ਤਸਵੀਰ ਬਣ ਜਾਂਦੀ, ਉਵੇਂ ਇਹਦੇ ਮਨ ਦੇ ਵਿੱਚ ਤਸਵੀਰ ਬਣ ਰਹੀ ਹੈ।
ਬੂਝਤ ਕਹੋ ਪ੍ਰਸੰਗ, ਸਭ ਕਿਮ ਦੇਖਿਓ ਤੁਮ ਜਾਏ।
ਇਹ ਚੰਦੂ ਪਾਪੀ ਨਾਲੇ ਤੇ ਘਬਰਾਉਂਦਾ ਹੈ, ਨਾਲੇ ਕਹਿੰਦਾ ਵੀ ਦੱਸੋ, ਸਾਰੀ ਗੱਲ ਮੈਨੂੰ ਸੁਣਾਓ ਵੀ ਉੱਥੇ ਜਾ ਕੇ ਕੀ ਹੋਇਆ।
ਕਹਿਤ ਭਏ ਸੁਣ ਕਾਣ ਦੀਵਾਨ, ਉਤਰੇ ਪ੍ਰਥਮ ਏਕ ਹਮ ਥਾਨ।
ਜਿਹੜੇ ਇਹ ਪਹੁੰਚੇ ਸਨ ਨਾ ਚੰਦੂ ਦੇ ਜਿਹੜੇ ਦੀਵਾਨ ਸਨ, ਚੰਦੂ ਦੇ ਜਿਹੜੇ ਖਬਰੀ ਸਨ, ਦੂਤ ਲੈ ਕੇ ਗਏ ਸਨ ਖਬਰ, ਤੇ ਇਹ ਦੱਸਦੇ ਹਨ, ਚੰਦੂ ਜੀ, ਅਸੀਂ ਪਹੁੰਚੇ ਅੰਮ੍ਰਿਤਸਰ ਤੋਂ ਨੇੜੇ ਜੇ ਰੁਕ ਗਏ ਸਾਂ।
ਲੋਕਨ ਕੋ ਬੂਝਿਓ ਗੁਰ ਕਿਤ ਹੈ, ਕਬ ਹਮ ਮਿਲਹਿ ਹੋਏ ਇਕ ਚਿਤ ਹੈ।
ਜਦੋਂ ਅਸੀਂ ਪੁੱਛਿਆ ਲੋਕਾਂ ਨੂੰ ਵੀ ਗੁਰੂ ਸਾਹਿਬ ਕਿੱਥੇ ਨੇ, ਤੇ ਉਹਨਾਂ ਨੇ ਸਾਨੂੰ ਦੱਸਿਆ।
ਤਬਹੁ ਸਿੱਖ ਇਕ ਸਕਲ ਬਤਾਏ, ਖੇਲਤ ਅਬ ਸ਼ਿਕਾਰ ਹੋ ਆਏ।
ਮਹਾਰਾਜ ਸਾਹਿਬ ਸਾਡੇ ਕੋਲ ਦੀ ਹੀ ਲੰਘੇ ਸੀ ਤੇ ਮਹਾਰਾਜ ਸਾਹਿਬ ਜੀ ਦਾ ਉਹਨਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਥੋੜ੍ਹਾ ਕੁ ਸਮਾਂ ਹੋਇਆ, ਹੁਣੇ ਸ਼ਿਕਾਰ ਖੇਡ ਕੇ ਤੇ ਤਖਤ ਤੇ ਜਾ ਕੇ ਬਿਰਾਜੇ ਹਨ।
ਬੈਠੇ ਸ਼ੋਭਤ ਤਖਤ ਸਥਾਨ, ਗਣ ਸੁਭਟਨ ਕੋ ਲਾਗ ਦੀਵਾਨ।
ਮਹਾਰਾਜ ਸਾਹਿਬ ਜੀ ਤਖਤ ਤੇ ਬੈਠੇ ਸਨ ਤੇ ਆਸੇ-ਪਾਸੇ ਸ਼ਸਤਰਾਂ ਵਾਲੇ ਸਨ। ਐਂ ਲੱਗ ਰਿਹਾ ਸੀ ਜਿਵੇਂ ਸ੍ਰੇਸ਼ਟ ਦੇਵਤਿਆਂ ਦੇ ਵਿੱਚੋਂ ਇੰਦਰ ਦੇਵਤਾ ਸਾਹਮਣੇ ਬੈਠਾ ਹੋਵੇ।
ਮਿਲਹੁ ਕਰੋ ਦਰਸ਼ਨ ਇਸ ਬੇਰਾ, ਐਸੋ ਸਮੋ ਨ ਪਾਵੋ ਫੇਰਾ।
ਜਿਹੜਾ ਸਿੱਖ ਸੀ ਨਾ, ਜਦੋਂ ਅਸੀਂ ਸਿੱਖ ਤੋਂ ਪੁੱਛਿਆ ਵੀ ਮਹਾਰਾਜ ਸਾਹਿਬ ਨੂੰ ਕਦੋਂ ਮਿਲਿਆ ਜਾ ਸਕਦਾ ਹੈ, ਤੇ ਉਹ ਸਿੱਖ ਨੇ ਆਖਿਆ, ਜਾਓ, ਜੇ ਦਰਸ਼ਨ ਕਰਨੇ ਨੇ ਨਾ ਗਰੀਬ ਨਿਵਾਜ ਦੇ, ਤੇ ਟਾਈਮ ਨਾ ਲਾਓ, ਦੇਰੀ ਨਾ ਲਾਓ, ਛੇਤੀ ਜਾ ਕੇ ਦਰਸ਼ਨ ਕਰ ਲਵੋ।
ਸੁਣ ਹਮ ਬਿਸਮੇ ਕਿਆ ਇਹ ਕਹੈ, ਗਾਦੀ ਇਹ ਫਕੀਰਨ ਅਹੈ।
ਜਦੋਂ ਉਹਨੇ ਦੱਸਿਆ ਨਾ ਵੀ ਮਹਾਰਾਜ ਤਖਤ ਤੇ ਬੈਠੇ ਨੇ, ਸਾਨੂੰ ਤੇ ਐਂ ਲੱਗਦਾ ਸੀ ਵੀ ਜਿਵੇਂ ਪਹਿਲਾਂ ਵਾਲੇ ਗੁਰੂ ਸਾਹਿਬ ਜੀ ਫਕੀਰ ਬਣ ਕੇ, ਫਕੀਰੀ ਧਾਰ ਕੇ, ਹੱਥ 'ਚ ਮਾਲਾ ਫੜ ਕੇ ਬੈਠੇ ਹੁੰਦੇ ਸਨ, ਉਵੇਂ ਬੈਠੇ ਹੋਣਗੇ। ਪਰ ਜਦੋਂ ਅਸੀਂ ਜਾ ਕੇ ਵੇਖਿਆ ਨਾ, ਸਾਡੇ ਕਲੇਜੇ ਹਿੱਲਣ ਲੱਗ ਗਏ, ਸਾਡੇ ਪੈਰਾਂ ਥੱਲੋਂ ਜ਼ਮੀਨ ਹਿੱਲਣ ਲੱਗ ਗਈ। ਮਹਾਰਾਜ ਤੇ ਤਖਤ ਤੇ ਬੈਠੇ ਸਨ। ਸੱਚੇ ਪਾਤਸ਼ਾਹ ਸ਼ੇਰਾਂ ਵਰਗੇ ਸਨ ਤੇ ਤਖਤ ਤੇ ਸਜ ਕੇ ਬੈਠੇ ਸਨ।
ਕਰਨ ਸ਼ਿਕਾਰ ਸ਼ਸਤਰ ਗਣ ਧਰਬੇ, ਔਰ ਤਖਤ ਪਰ ਬੈਠਣ ਕਰਬੇ।
ਜਿਹੜਾ ਕੁਝ ਉਹ ਕਰਦੇ ਨੇ ਨਾ, ਦੇਖੋ, ਜੇ ਤੇ ਰਾਜੇ ਨੂੰ ਆਖਣਾ ਹੋਵੇ ਵੀ ਰਾਜੇ ਇਹੋ ਜਿਹਾ ਕੁਛ ਕਰਦੇ ਨੇ, ਤੇ ਇਹ ਤੇ ਗੱਲ ਬਣਦੀ ਹੈ। ਪਰ ਉਹ ਪਤਾ ਕੀ ਕਹਿੰਦੇ? ਕਹਿੰਦੇ ਜਿਹੜਾ ਕੁਝ ਮਹਾਰਾਜ ਕਰ ਲੈਂਦੇ ਨੇ ਨਾ, ਉਹ ਦੁਨੀਆ ਦਾ ਕੋਈ ਰਾਜਾ ਨਹੀਂ ਕਰ ਸਕਦਾ। ਸ਼ਿਕਾਰ ਵੀ ਖੇਡਦੇ ਨੇ, ਯੁੱਧ ਜੰਗ ਵੀ ਕਰਦੇ ਨੇ, ਤਖਤ ਤੇ ਵੀ ਬੈਠਦੇ ਨੇ। ਇੱਥੋਂ ਤੱਕ ਸੱਚੇ ਪਾਤਸ਼ਾਹ ਨੇ ਦੋ ਤਲਵਾਰਾਂ ਪਹਿਨੀਆਂ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਹੜੀ ਕਿਹੜੀ ਤਲਵਾਰ ਜੀ? ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਮਹਾਰਾਜ ਸਾਹਿਬ ਜੀ ਬੜੇ ਤਾਕਤਵਾਨ ਹਨ। ਅਸੀਂ ਤੇ ਐਂ ਹੀ ਸੋਚਿਆ ਸੀ ਵੀ ਜਾਵਾਂਗੇ, ਜਿਵੇਂ ਪਹਿਲਾਂ ਵਾਲੇ ਠੰਡੇ ਗੁਰੂ ਸਾਹਿਬ ਸਨ, ਮਨ ਕਰਕੇ ਬੜੇ ਠੰਡੇ ਸਨ, ਉਸੇ ਵਾਂਗ ਜਾ ਕੇ ਮਨਾ ਲਵਾਂਗੇ। ਪਰ ਅਸੀਂ ਜਦੋਂ ਪਹੁੰਚੇ ਤੇ ਮਹਾਰਾਜ ਸਾਹਿਬ ਬੀਰ ਰਸ 'ਚ ਬੈਠੇ, ਦੇਖ ਕੇ ਹੈਰਾਨ ਹੀ ਹੋ ਗਏ ਵੀ ਪਹਿਲਾਂ ਵਾਲੇ ਗੁਰੂ ਸਾਹਿਬ ਤੇ ਠੰਡੇ ਸਨ, ਇਹ ਸੱਚੇ ਪਾਤਸ਼ਾਹ ਤੇ ਬੀਰ ਰਸੀਏ ਹਨ।
ਇਹ ਗਤ ਕਬ ਤੇ ਕੀਨ ਨਵੀਨ, ਪਤਿਸ਼ਾਹਿਨ ਕੀ ਰੀਤ ਪ੍ਰਬੀਨ।
ਇੱਕ ਤੇ ਸੱਚੇ ਪਾਤਸ਼ਾਹ ਜੀ ਦੀ ਉਮਰ ਜਿਹੀ ਨਵੀਨ ਹੈ ਤੇ ਦੂਸਰਾ ਬੜੇ ਪ੍ਰਵੀਨ ਹਨ।
ਚਮੂ ਰਾਖਣੀ ਬੜੀ ਤੁਰੰਗ, ਅਪਰ ਸਮਾਜ ਸ਼ਾਹ ਜਿਉ ਸੰਗ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜੇ ਆਖੀਏ ਨਾ ਵੀ ਰਾਜੇ ਵਰਗੇ ਨੇ ਤੇ ਮਹਾਰਾਜ ਜੀ ਦੀ ਤੌਹੀਨ ਹੈ। ਅਸੀਂ ਤੇ ਇੰਝ ਹੀ ਆਖਦੇ ਹਾਂ ਵੀ ਕੋਈ ਰਾਜਾ ਉਹਨਾਂ ਵਰਗਾ ਹੋ ਹੀ ਨਹੀਂ ਸਕਦਾ, ਇੰਨੇ ਸੋਹਣੇ ਸਨ। ਹੁਣ ਦੇਖੋ, ਹੈ ਤੇ ਇਹ ਦੀਵਾਨ, ਹੈ ਤੇ ਇਹ ਖਬਰੀ ਚੰਦੂ ਦੇ, ਪਰ ਉਪਮਾ ਮਹਾਰਾਜ ਜੀ ਦੀ ਕਰ ਰਹੇ ਆ, ਸੱਚੇ ਪਾਤਸ਼ਾਹ ਜੀ ਦੀ ਕਰ ਰਹੇ ਆ ਵੀ ਅਸੀਂ ਤੇ ਸੋਚਦੇ ਸਾਂ ਵੀ ਉਹ ਫਕੀਰ ਜਿਹੇ ਹੋਣਗੇ, ਜਦੋਂ ਜਾ ਕੇ ਵੇਖਿਆ ਤੇ ਰਾਜਾ ਹੀ ਉਹਨਾਂ ਵਰਗਾ ਕੋਈ ਨਹੀਂ।
ਸੁਣ ਸਿੱਖ ਕਹਿਓ ਜਬੈ ਸੁਧ ਆਈ, ਚੰਦੂ ਕਰਿਓ ਪਾਪ ਅਧਿਕਾਈ।
ਜਦੋਂ ਇਹ ਸਾਰੀ ਖਬਰ ਸੁਣ ਲਈ ਨਾ ਵੀ ਮਹਾਰਾਜ ਸਾਹਿਬ ਜੀ ਨੇ ਆਖ ਦਿੱਤਾ ਤੈਨੂੰ ਛੱਡਣਗੇ ਨਹੀਂ, ਤੇ ਚੰਦੂ ਪਾਪੀ ਨੇ ਬਹੁਤ ਜ਼ਿਆਦਾ ਮਨ ਦੇ ਵਿੱਚ ਜਿਹੜਾ ਇਹ ਦੁੱਖ ਧਾਰਨ ਕੀਤਾ ਵੀ ਮਣਾ ਪੰਗਾ ਹੀ ਬਾਹਲਾ ਵੱਡਾ ਛੇੜ ਲਿਆ, ਐਵੇਂ ਹੀ ਇਹੋ ਜਿਹਾ ਕੁਛ ਕਰ ਗਿਆ ਹੰਕਾਰ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ।
ਸ਼੍ਰੀ ਅਰਜਨ ਤਨ ਤਿਆਗ ਸਿਧਾਰੇ, ਤਬ ਤੇ ਕ੍ਰੋਧ ਅਧਿਕ ਉਰ ਧਾਰੇ।
ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦੇ ਗਏ ਨੇ ਨਾ ਕਹਿੰਦੇ, ਉਦੋਂ ਦੇ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਨੇ ਕ੍ਰੋਧ ਧਾਰਿਆ ਹੋਇਆ ਹੈ। ਮਹਾਰਾਜ ਛੱਡਣਗੇ ਨਹੀਂ ਜਿਹੜੇ ਜਿਹੜੇ ਵੈਰੀ ਹਨ।
ਦੁਇ ਖੜਗ ਨਿਜ ਗਰ ਮਹਿ ਪਾਏ, ਅੰਗ ਸੰਗ ਧਨ ਤਰਕਸ਼ ਲਾਏ।
ਮਹਾਰਾਜ ਸਾਹਿਬ ਜੀ ਨੇ ਦੋਨੋਂ ਤਲਵਾਰਾਂ ਧਾਰਨ ਕੀਤੀਆਂ, ਸੋਹਣੀ ਕਲਗੀ ਜਿਗਾ ਸਜਾਈ ਹੈ। ਇਹ ਰਾਜੇ ਦੇ ਤੇ ਇੱਕ ਦਸਤਾਰ ਬੰਨ੍ਹੀ ਹੁੰਦੀ ਹੈ, ਮਹਾਰਾਜ ਸਾਹਿਬ ਜੀ ਨੇ ਥੱਲੇ ਬੁੰਗਾ ਤੇ ਉੱਪਰ ਇੱਕ ਹੋਰ ਦਸਤਾਰ, ਜਿਹਨੂੰ ਦਮਾਲਾ ਸਾਹਿਬ ਕਹਿੰਦੇ ਹਾਂ। ਸੱਚੇ ਪਾਤਸ਼ਾਹ ਜੀ ਨੇ ਤੇ ਦੋ ਦੋ ਦਸਤਾਰਾਂ ਪਹਿਨੀਆਂ ਨੇ।
ਰਾਖ ਲਈ ਸੈਨਾ ਸਮੁਦਾਈ, ਹਤਨ ਚੰਦ ਹਿਤ ਸਪਥ ਅਲਾਈ।
ਮਹਾਰਾਜ ਸਾਹਿਬ ਜੀ ਨੇ ਸੈਨਾ ਵੀ ਰੱਖ ਲਈ ਹੈ। ਸੈਨਾ ਰੱਖ ਕੇ ਸਤਿਗੁਰੂ ਪਾਤਸ਼ਾਹ ਜੀ ਯੁੱਧ ਜੰਗ ਦੀਆਂ ਤਿਆਰੀਆਂ ਕਰ ਰਹੇ ਹਨ।
ਦਿਨ ਪ੍ਰਤ ਸਭ ਸਮਾਜ ਅਧਿਕਾਇਓ, ਬੈਠਣ ਹੇਤ ਤਖਤ ਬਣਵਾਇਓ।
ਉਹ ਸਮਾਂ ਦੂਰ ਨਹੀਂ ਜਦੋਂ ਸੱਚੇ ਪਾਤਸ਼ਾਹ ਜੀ ਦੇ ਤਖਤ ਤੇ ਦੁਨੀਆ ਆ ਕੇ ਨਤਮਸਤਕ ਹੋਇਆ ਕਰੇਗੀ। ਗੱਜ ਕੇ ਆਖੋ ਸਤਨਾਮ। ਤੇ ਸੱਚਮੁੱਚ ਅੱਜ ਕੱਲ੍ਹ ਦੇ ਸਮੇਂ 'ਚ ਵੀ ਵੇਖੀਏ, ਮਹਾਰਾਜ ਸਾਹਿਬ ਜੀ ਦੇ ਤਖਤ ਤੇ ਜਾ ਕੇ ਦੁਨੀਆ ਕੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਣ ਆਣ ਕੇ ਮਹਾਰਾਜ ਜੀ ਦੇ ਤਖਤ ਤੇ ਨਮਸਕਾਰ ਕਰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਤੋਂ ਕਿਤੇ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਨਾ, ਦੇਖਿਓ ਕਿੰਨੇ ਅੰਗਰੇਜ਼, ਹੋਰ ਕਿੰਨੇ ਦੇਸ਼ਾਂ ਦੇ ਲੋਕ ਨੇ ਨਾ ਜਿਹੜੇ ਮਹਾਰਾਜ ਜੀ ਦੇ ਤਖਤ ਤੇ ਨਮਸਕਾਰ ਕਰਨ ਆਉਂਦੇ ਨੇ। ਇਹ ਸੱਚੇ ਪਾਤਸ਼ਾਹ ਜੀ ਦਾ ਤਖਤ ਐਸਾ ਹੈ, ਸਾਰੇ ਦਾ ਸਾਰਾ ਸਮਾਜ ਹੀ ਇੱਕ ਦਿਨ ਆ ਕੇ ਮਹਾਰਾਜ ਜੀ ਨੂੰ ਨਮਸਕਾਰ ਕਰੇਗਾ।
ਤਬ ਹਮ ਸੁਣ ਕੈ ਗਏ ਅਗਾਰੀ, ਦੇਖੋ ਬਹੁ ਬੈਠੇ ਪਟ ਭਾਰੀ।
ਅਸੀਂ ਇਹ ਸਾਰਾ ਕੁਝ ਸਿੱਖ ਦੇ ਮੂੰਹੋਂ ਸੁਣਿਆ। ਸਿੱਖ ਦੇ ਮੂੰਹੋਂ ਸੁਣ ਕੇ ਜਦੋਂ ਗਏ ਦਰਸ਼ਨ ਕਰਨ ਦੇ ਲਈ, ਸਾਰਾ ਕੁਝ ਉਸੇ ਤਰ੍ਹਾਂ ਵੇਖਿਆ ਹੈ।
ਆਪ ਸ਼ਸਤਰ ਜੁਤ ਤਖਤ ਸੁਹਾਏ, ਜਾਏ ਨਿਕਟ ਹਮ ਸੀਸ ਨਿਵਾਏ।
ਅਸੀਂ ਜਾ ਕੇ ਕੋਲ ਸੀਸ ਨਿਵਾ ਦਿੱਤਾ, ਮੱਥਾ ਟੇਕਿਆ।
ਲੇ ਤੁਮ ਨਾਮ ਦਈ ਜਬ ਪਾਤੀ, ਚਿਤਵਤ ਪਿਤ ਕੋ ਸੁਲਗਤ ਛਾਤੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਸਾਹਮਣੇ ਜਾ ਕੇ ਅਸੀਂ ਨਾਮ ਲਿਆ ਨਾ, ਪਹਿਲਾਂ ਤੇ ਬੈਠੇ ਸਨ ਮਹਾਰਾਜ ਪ੍ਰੇਮ ਰਸ ਦੇ ਵਿੱਚ, ਜਦੋਂ ਜਾ ਕੇ ਨਾਮ ਲਿਆ ਤਦੇ ਵੀਰ ਰਸ ਆ ਗਿਆ ਵੀ ਇਹ ਚੰਦੂ ਦੁਸ਼ਟ ਪਾਪੀ ਦੀ ਚਿੱਠੀ ਆਈ ਹੈ।
ਜਬ ਪੜਵਾਏ ਸੁਣੀ ਰਿਸ ਧਾਰੀ, ਬਹੁ ਕਠੋਰ ਤਬ ਗਿਰਾ ਉਚਾਰੀ।
ਮਹਾਰਾਜ ਸਾਹਿਬ ਜੀ ਨੇ ਫਿਰ ਕਠੋਰ ਬਚਨ ਕੀਤੇ। ਚੰਦੂ ਦਾ ਨਾਮ ਸੁਣ ਕੇ ਬੜੇ ਕਠੋਰ ਬਚਨ ਕੀਤੇ।
ਪਿਤਾ ਬੈਰ ਕੋ ਤਿਆਗੇ ਨਾਹਿਨ, ਤਰਾਸ ਹਿਰਦੇ ਮਨ ਹੋ ਮਨ ਕਾਹਿਨ।
ਇੱਕ ਪਾਸੇ ਤੇ ਚੰਦੂ ਹੁਣ ਗੱਲਾਂ ਸੁਣ ਰਿਹਾ ਹੈ, ਦੂਜੇ ਪਾਸੇ ਮੂੰਹ ਦੇ ਉੱਪਰ ਇੱਕ ਤੇ ਇਹਨੂੰ ਬਹੁਤ ਜ਼ਿਆਦਾ ਪਸੀਨਾ ਆ ਰਿਹਾ, ਤਰੇਲੀਆਂ ਲੱਗੀਆਂ ਹੋਈਆਂ ਵੀ ਗੁਰੂ ਸਾਹਿਬ ਜੀ ਨੇ ਹੋਰ ਕੀ ਬਚਨ ਕੀਤੇ ਨੇ। ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਸਨ, ਇਹਨੂੰ ਅਸੀਂ ਛੱਡਾਂਗੇ ਨਹੀਂ। ਸਾਰਾ ਕੁਝ ਦੂਤ ਜਿਵੇਂ ਜਿਵੇਂ ਜਾ ਕੇ ਵੇਖਿਆ ਉਵੇਂ ਉਵੇਂ ਦੱਸ ਰਹੇ ਹਨ।
ਚੰਦੂ ਸੰਗ ਕਹੋ ਅਸ ਜਾਈ, ਅਬਦਾ ਘੋਰ ਮੂੜ ਨਿਰਾਈ।
ਮਹਾਰਾਜ ਸਾਹਿਬ ਜੀ ਨੇ ਆਖਿਆ, ਚੰਦੂ ਜੀ, ਸ਼ਾਹ ਜੀ, ਤੁਹਾਡੇ ਤੇ ਹੁਣ ਬਹੁਤ ਵੱਡੀ ਮੁਸੀਬਤ ਆ ਗਈ। ਇਹ ਵੀ ਆਖਿਆ, ਜੇ ਤੁਸੀਂ ਚਿੱਠੀ ਨਾ ਭੇਜਦੇ ਤੇ ਸਮਾਂ ਬਚ ਜਾਂਦਾ, ਪਰ ਹੁਣ ਤੁਸੀਂ ਚਿੱਠੀ ਭੇਜ ਦਿੱਤੀ ਹੈ, ਬਚਨ ਮਹਾਰਾਜ ਜੀ ਨੂੰ ਕਰ ਦਿੱਤੇ ਨੇ, ਹੁਣ ਬਹੁਤਾ ਦੇਰ ਨਹੀਂ ਲਾਉਣਗੇ, ਛੇਤੀ ਆ ਜਾਣਗੇ।
ਇਕ ਤੋ ਤਨ ਕੀ ਬੈਸ ਨਵੀਨ, ਦੂਜੇ ਸ਼ਸਤਰ ਅੰਗ ਧਰ ਲੀਨ।
ਮਹਾਰਾਜ ਸਾਹਿਬ ਇੱਕ ਤੇ ਨਵੀਨੇ ਨੇ, ਜਦੋਂ ਦੱਸਿਆ ਨਾ 7.5 ਫੁੱਟ ਦਾ ਕੱਦ ਹੈ ਮਹਾਰਾਜ ਜੀ ਦਾ, ਇੱਕ ਤੇ ਨਵੇਂ ਜੇ ਨੇ, ਦੂਜਾ ਸ਼ਸਤਰ ਧਾਰਨ ਕਰ ਲਏ ਨੇ, ਬਹੁਤ ਜ਼ਿਆਦਾ ਬਲੀ ਲੱਗਦੇ ਨੇ।
ਤੀਜੈ ਸੁ ਪੜਨ ਕੋ ਨਿਤ ਸੰਗ, ਮਾਰ ਮਾਰ ਕਰ ਚਾਹਸ ਜੰਗ।
ਉਹ ਤੇ ਮਰਨ ਤੇ ਮਾਰਨ ਵਾਲੀਆਂ ਗੱਲਾਂ ਹੀ ਕਰਦੇ ਨੇ। ਉਹ ਨਹੀਂ ਇਹ ਗੱਲਾਂ ਕਰਦੇ ਵੀ ਅਸੀਂ ਤੇਰੇ ਨਾਲ ਹੱਥ ਮਿਲਾ ਲਾਂਗੇ, ਤੇਰੇ ਨਾਲ ਸੰਧੀ ਕਰ ਲਵਾਂਗੇ। ਉਹ ਤੇ ਆਖਦੇ ਨੇ ਜਾਂ ਤੇ ਯੁੱਧ ਦੇ ਵਿੱਚ ਮਰਾਂਗੇ ਤੇ ਜਾਂ ਮਾਰਾਂਗੇ।
ਤੁਝ ਤੇ ਕਛ ਉਪਾਇ ਹੋਇ ਆਵੈ, ਭਲੀ ਅਹਿ ਤੂੰ ਜੇ ਬਚ ਜਾਵੈ।
ਮਹਾਰਾਜ ਸਾਹਿਬ ਜੀ ਨੇ ਇਹੀ ਆਖਿਆ, ਤੇਰੇ ਤੋਂ ਜੇ ਕੁਝ ਹੁੰਦਾ ਤੇ ਕਰ ਲੈ। ਤੇ ਇਹ ਵੀ ਕਹਿੰਦੇ ਮਹਾਰਾਜ ਸ਼ਾਹ ਜੀ, ਅਸੀਂ ਇਹੀ ਕਹਿੰਦੇ ਆ, ਜੇ ਤੁਹਾਡੀ ਜਾਨ ਬਚ ਜਾਏ ਨਾ ਤੇ ਸਾਡੇ ਲਈ ਵੀ ਚੰਗਾ ਹੋਏਗਾ। ਇਹ ਆਪਦੇ ਵੱਲੋਂ ਵੀ ਕਹਿ ਰਹੇ ਨੇ, ਡਰਾ ਵੀ ਬਹੁਤ ਜ਼ਿਆਦਾ ਰਹੇ ਨੇ। ਕਹਿੰਦੇ ਅਸੀਂ ਵੀ ਇਹੀ ਕਹਿੰਦੇ ਆ, ਜੇ ਤੇਰੀ ਜਾਨ ਬਚ ਜੇ ਨਾ ਤੇ ਚੰਗਾ ਹੋਏਗਾ।
ਸੋ ਉਰ ਕਰਤ ਅਧਿਕ ਉਤਸਾਹੂੰ, ਕਛ ਨਹਿ ਤਰਾਸ ਕਰਤ ਚਿਤ ਮਾਹੂੰ।
ਅਸੀਂ ਤੇ ਬਹੁਤ ਯਤਨ ਕੀਤੇ ਵੀ ਮਹਾਰਾਜ ਜੀ ਨੂੰ ਮਨਾ ਲਈਏ, ਪਰ ਮਹਾਰਾਜ ਜੀ ਨਹੀਂ ਮੰਨੇ। ਜਦੋਂ ਅਸੀਂ ਇੱਕ ਦੋ ਬਚਨ ਕੀਤੇ ਨਾ, ਤੇ ਮਹਾਰਾਜ ਸਾਹਿਬ ਕਹਿੰਦੇ, ਇਸ ਦਰ ਤੇ ਹੁਕਮ ਨਹੀਂ ਕੀਤਾ ਜਾਂਦਾ, ਜੇ ਇੱਜ਼ਤ ਦੀ ਸਲਾਮਤੀ ਚਾਹੁੰਦੇ ਹੋ ਤੇ ਇੱਥੋਂ ਚਲੇ ਜਾਓ। ਮਹਾਰਾਜ ਜੀ ਨੇ ਬਚਨ ਕੀਤੇ ਤੇ ਸ਼ਾਹ ਜੀ ਅਸੀਂ ਆ ਗਏ, ਚੰਦੂ ਜੀ ਅਸੀਂ ਆ ਗਏ, ਹੁਣ ਤੁਸੀਂ ਵੇਖੋ ਵੀ ਇਸ ਤੋਂ ਅਗਲਾ ਕੀ ਕਾਰਜ ਕਰਨਾ ਹੈ।
ਸ਼੍ਰੀ ਹਰਗੋਬਿੰਦ ਚੰਦ ਕੋ ਬੋਲਣ ਅਰ ਵਿਵਹਾਰ।
ਮਹਾਰਾਜ ਸਾਹਿਬ ਜੀ ਦੇ ਬਚਨਾਂ ਨੂੰ ਸੁਣ ਕੇ ਨਾ ਚੰਦੂ ਮਨ ਹੀ ਮਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੋਇਆ। ਇਹ ਹੁਣ ਕੰਧਾਂ ਨਾਲ ਟੱਕਰਾਂ ਵੀ ਮਾਰਦਾ, ਆਸੇ-ਪਾਸੇ ਸੋਚਦਾ ਵੀ ਹੈ ਵੀ ਕੀ ਬਣਾਇਆ ਜਾਏ, ਕੀ ਕੀਤਾ ਜਾਏ। ਹੁਣ ਇਹਨੂੰ ਇੱਕ ਨਵੀਂ ਗੱਲ ਪਤਾ ਲੱਗ ਗਈ ਵੀ ਮਹਾਰਾਜ ਸਾਹਿਬ ਜੀ ਨੇ ਤਖਤ ਵੀ ਬਣਾ ਲਿਆ, ਸੱਚੇ ਪਾਤਸ਼ਾਹ ਜੀ ਨੇ ਫੌਜਾਂ ਵੀ ਰੱਖ ਲਈਆਂ, ਸੱਚੇ ਪਾਤਸ਼ਾਹ ਜੀ ਨੇ ਕਲੰਗੀ ਵੀ ਲਾ ਲਈ, ਕਿਉਂ ਨਾ ਮੈਨੂੰ ਮਾਰਨ ਤੋਂ ਪਹਿਲਾਂ ਪਹਿਲਾਂ ਮੈਂ ਮਹਾਰਾਜ ਸਾਹਿਬ ਜੀ ਨੂੰ ਹੀ ਮਰਵਾ ਦਿਆਂ। ਇਹ ਕਹਿੰਦਾ, ਚਲੋ ਚੱਲ ਕੇ ਤਖਤ ਦੇ ਰਾਜੇ ਨੂੰ ਆਪਾਂ, ਜਿਵੇਂ ਮਹਾਰਾਜ ਜੀ ਨੂੰ ਸ਼ਹੀਦ ਕਰਾਇਆ ਸੀ ਨਾ ਇਹਨੇ ਸ਼ਿਕਾਇਤ ਕਰਕੇ, ਇਹਨੇ ਆਖਿਆ ਸੀ, ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਅਰਜਨ ਦੇਵ ਸਾਹਿਬ ਹੈ ਨਾ, ਉਹ ਇੱਕ ਝੂਠ ਦੀ ਹੱਟ ਲਾ ਕੇ ਬੈਠਾ ਹੈ। ਉਹ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਇਕੱਠੇ ਕਰਕੇ ਆਖ ਦਿੰਦਾ ਹੈ, ਜਿਵੇਂ ਧੰਨ ਗੁਰੂ ਨਾਨਕ ਨੇ ਆਖਿਆ ਸੀ ਵੀ ਰੱਬ ਇੱਕ ਹੈ, ਪਰਮਾਤਮਾ ਇੱਕ ਹੈ, ਉਹਨੂੰ ਧਿਆਉਣਾ ਕਰੋ। ਐਵੇਂ ਹੀ ਕਹਿੰਦਾ ਮੈਂ ਜਾ ਕੇ ਸ਼ਿਕਾਇਤ ਕਰਾਂ ਨਾ ਵੀ ਹਰਗੋਬਿੰਦ ਸਾਹਿਬ ਮੈਨੂੰ ਤੇ ਪਕੜਨ ਮਗਰੋਂ ਆਉਣਗੇ, ਪਹਿਲਾਂ ਜਾ ਕੇ ਫੌਜਾਂ, ਸ਼ਾਹੀ ਫੌਜਾਂ ਉਹਨੂੰ ਪਕੜ ਲੈਣਗੀਆਂ।
ਸੁਣ ਚੰਦੂ ਚਿੰਤਾ ਅਧਿਕ, ਅਨਿਕ ਉਪਾਵ ਵਿਚਾਰ।
ਬਹੁਤ ਤਰੀਕੇ ਦੇ ਉਪਾਵ ਕਰਦਾ ਹੈ। ਦੂਰੋਂ ਦੂਰੋਂ ਲੋਕਾਂ ਨੂੰ, ਸਲਾਹਕਾਰਾਂ ਨੂੰ ਤੇ ਪੰਡਤਾਂ ਨੂੰ, ਦਿੱਜਾਂ ਨੂੰ ਸੱਦਦਾ ਹੈ ਵੀ ਪੰਡਤੋ, ਜੇ ਕੁਝ ਕਰ ਸਕਦੇ ਹੋ ਤੇ ਮੇਰੀ ਜਾਨ ਬਚਾ ਦਿਓ। ਜੇ ਕੋਈ ਹੈ ਮੰਤਰ ਨਾ, ਤੇ ਮੰਤਰ ਮਾਰ ਕੇ ਨਾ ਹਰਗੋਬਿੰਦ ਸਾਹਿਬ ਦਾ ਮਨ ਬਦਲ ਦਿਓ। ਪਰ ਗੁਰੂ ਸਾਹਿਬ ਜੀ ਤੇ ਕੋਈ ਤੰਤਰ ਮੰਤਰ ਕੰਮ ਨਹੀਂ ਕਰਦੇ। ਮਹਾਰਾਜ ਸਾਹਿਬ ਜੀ ਤੇ ਤੰਤਰ ਮੰਤਰਾਂ ਨੇ ਕੀ ਕੰਮ ਆਉਣਾ। ਪੰਡਤਾਂ ਨੂੰ ਸੱਦਿਆ, ਕਹਿੰਦਾ ਜੀ ਕੋਈ ਨਾ ਕੋਈ ਉਪਾਅ ਕਰੋ, ਕੋਈ ਨਾ ਕੋਈ ਯੱਗ ਕਰੋ ਜਿਹਦੇ ਨਾਲ ਮੇਰੀ ਜਾਨ ਬਚ ਜਾਵੇ।
ਨਹਿ ਮਾਨੈ ਮਮ ਸੁਤਾ ਸਗਾਈ, ਪਿਤਾ ਦਸ਼ਾ ਦਿਖ ਤਰਾਸ ਨ ਪਾਈ।
ਕਹਿੰਦਾ ਮਹਾਰਾਜ ਸਾਹਿਬ ਜੀ ਨੇ ਤੇ ਮੰਨਣਾ ਹੀ ਨਹੀਂ, ਇਸ ਤਰ੍ਹਾਂ ਤੇ ਉਹ ਮੰਨੇ ਹੀ ਨਹੀਂ। ਮੇਰੀ ਲੜਕੀ ਕੁਆਰੀ ਵੀ ਘਰ ਬੈਠੀ ਹੈ, ਉਹ ਬੈਠੀ ਹੈ ਤੇ ਬੈਠੀ ਰਹਿਣ ਦੇ, ਪਰ ਮੇਰੀ ਜਾਨ ਹੈ ਜਿਹੜੀ ਇਹ ਤੇ ਕੜੱਕੀ ਦੇ ਵਿੱਚ ਹੈ। ਮੇਰੀ ਜਾਨ ਬਚ ਜਾਵੇ, ਕੋਈ ਨਾ ਕੋਈ ਉਪਾਅ ਤੇ ਬਣ ਆਵੇ।
ਬਦਤ ਬਦਤ ਬਦ ਗਇਓ ਬਿਰੋਧਾ, ਅਜਹੁ ਨ ਮੇਰੋ ਮਾਨਤ ਕ੍ਰੋਧਾ।
ਇਹ ਕਹਿੰਦਾ, ਮੇਰਾ ਮਨ ਬੜਾ ਡਰ ਰਿਹਾ ਹੈ, ਹੁਣ ਮੇਰਾ ਮਨ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਹਿਣ ਨਹੀਂ ਕਰ ਸਕਦਾ। ਬਹੁਤ ਜ਼ਿਆਦਾ ਡਰਦਾ ਰਿਹਾ ਤੇ ਫਿਰ ਇਹਨੇ ਰਾਜੇ ਨੂੰ, ਤਖਤ ਦੇ ਰਾਜੇ ਨੂੰ ਸ਼ਿਕਾਇਤ ਕਰਨੀ ਚਾਹੀ ਵੀ ਮਹਾਰਾਜ ਸਾਹਿਬ ਜੀ ਨੂੰ ਹੁਣ ਪਕੜਾ ਦੇਵਾਂ, ਜਦੋਂ ਪਕੜ ਲੈਣਗੇ, ਮਾਰ ਦੇਣਗੇ ਤੇ ਮੇਰੀ ਜਾਨ ਬਚ ਜਾਏਗੀ। ਅਖੀਰਲਾ ਵਾਰ ਇਹ ਕਰਨ ਲੱਗਾ ਹੈ ਤੇ ਅਖੀਰਲਾ ਕਾਰਨ ਮਹਾਰਾਜ ਸਾਹਿਬ ਜੀ ਨੇ ਤੇ ਆਪ ਬਿਧ ਬਣਾਈ। ਹੁਣ ਗਵਾਲੀਅਰ ਦੇ ਕਿਲ੍ਹੇ 'ਚ ਮਹਾਰਾਜ ਜੀ ਜਾਣਗੇ ਤੇ ਮਹਾਰਾਜ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ 'ਚੋਂ ਵੀ ਬਹੁਤ ਜ਼ਿਆਦਾ ਜਿਹੜੇ ਇਨਸਾਨ ਹਨ, ਰਾਜੇ ਹਨ, ਉਹਨਾਂ ਨੂੰ ਛੁਡਾ ਕੇ ਲੈ ਕੇ ਆਉਣਾ ਹੈ। ਉਹ ਵੀ ਮਹਾਰਾਜ ਜੀ ਨੂੰ ਉਡੀਕਦੇ ਪਏ ਨੇ ਵੀ ਕਦੋਂ ਸਤਿਗੁਰੂ ਆਏ। ਮਹਾਰਾਜ ਸਾਹਿਬ ਇਕੱਲੇ ਸਿੱਖਾਂ ਦਾ ਗੁਰੂ ਥੋੜ੍ਹੀ, ਉਹ ਤੇ ਸਾਰੇ ਰਾਜਿਆਂ, ਸਾਰੀ ਦੁਨੀਆ, ਸਾਰੇ ਜਗਤ ਦਾ, ਆਲਮ ਦਾ, ਹਰੇਕ ਜੀਵ ਦਾ ਗੁਰੂ ਹੈ। ਉਹ ਵੀ ਸੋਚਦੇ ਪਏ ਨੇ ਵੀ ਮਹਾਰਾਜ ਆਉਣ ਤੇ ਸਾਨੂੰ ਇੱਥੋਂ ਛੁਡਾ ਕੇ ਲੈ ਕੇ ਜਾਣ। ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ, ਸੱਚੇ ਪਾਤਸ਼ਾਹ ਜੀ ਨੂੰ ਫੜਾਉਣ ਦੀ ਇਹ ਤਰਕੀਬ ਬਣਾਏਗਾ। ਦੁਖੀ ਹੋ ਰਿਹਾ ਹੈ। ਇੱਥੋਂ ਤੱਕ ਅਸੀਂ ਪ੍ਰਸੰਗ ਸਰਵਣ ਕੀਤਾ। ਅਗਲਾ ਪ੍ਰਸੰਗ ਕੱਲ੍ਹ ਨੂੰ ਸਰਵਣ ਕਰਾਂਗੇ। ਮਹਾਰਾਜ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।